ਉਸ ਤੋਂ ਬਾਅਦ ਜਿਹੜੀ ਕਮੇਟੀ, ਜਿਹੜੇ ਗੱਭਰੂਆਂ ਨੇ, ਜਿਹੜੇ ਨੌਜਵਾਨਾਂ ਨੇ ਇਹ ਉੱਦਮ ਉਪਰਾਲਾ ਕੀਤਾ, ਸ੍ਰੀ ਅਖੰਡ ਪਾਠ ਸਾਹਿਬ ਦਾ ਦਿਨ ਰੱਖਿਆ ਤੇ ਉਦੋਂ ਬਾਅਦ ਨਗਰ ਨੇ ਜਿਹੜਾ ਸਹਿਯੋਗ ਦਿੱਤਾ, ਮਾਇਆ ਭੇਜੀ, ਬਹੁਤ ਕੁਛ ਦਿੱਤਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਗੁਰੂ ਪਿਆਰੋ, ਧੰਨਵਾਦ ਕਰੀਏ। ਮੈਂ ਬੇਨਤੀ ਕਰਾਂ, ਪਹਿਲਾਂ ਵੀ ਭਾਈ ਸਾਹਿਬ ਨੇ, ਸੀਤਲ ਸਿੰਘ ਨੇ ਬੋਲਿਆ, ਕਿਉਂਕਿ ਕਮੇਟੀ ਨੇ ਰਾਏ ਬਣਾਈ ਹੈ ਵੀ ਸਭ ਤੋਂ ਪਹਿਲਾਂ ਬੀਬੀਆਂ ਭੈਣਾਂ ਉਹ ਲੰਗਰ ਪਾਣੀ ਛਕਣਗੀਆਂ, ਉਸ ਤੋਂ ਬਾਅਦ ਸਾਡੇ ਵੀਰ ਛਕਣਗੇ ਬਾਰੀ ਨਾਲ, ਕਿਉਂਕਿ ਇਕੱਠ ਕਾਫੀ ਹੈ। ਭੱਜਣ ਦੀ ਕਾਹਲ ਨਾ ਕਰਿਓ ਤੇ ਪ੍ਰੇਮ ਨਾਲ ਜਿੰਨੀ ਕੁ ਸੰਗਤ ਜਾ ਕੇ ਬਹਿ ਜਾਓ, ਉਨੀ ਕੁ ਜਾ ਕੇ ਛਕਿਆ ਕਰੋ, ਦੂਜੀ ਫਿਰ ਆ ਕੇ ਬਹਿ ਜਾ ਕਰੋ। ਭੱਜਿਓ ਨਾ, ਜਲੇਬੀਆਂ ਖਾ ਕੇ ਉੱਡ ਜਾਓ ਕਿਤੇ, ਬੈਠੇ ਰਹੋ ਮਾੜਾ ਜਿਹਾ, ਕਿਉਂਕਿ ਸਾਨੂੰ ਹੁਕਮ ਕੀਤਾ ਤੇ ਅਸੀਂ ਸੇਵਾ ਕਰਾਂਗੇ ਭਾਈ ਜਿਹੀ ਜੀ ਹੋਈ ਤੁਹਾਡੀ, ਕਿਉਂ ਬਾਹਰ ਤਾਂ ਬਹੁਤ ਜਾਂਦੇ ਆ, ਕਿਤੇ ਕਿਤੇ ਪਿੰਡ 'ਚ ਟਾਈਮ ਮਿਲਦਾ ਕਦੀ। ਸੋ ਮਿਹਰਬਾਨੀ, ਧੰਨਵਾਦ ਕਰਨਾ ਤੁਹਾਡਾ। ਤੇ ਇਹ ਬੇਨਤੀ ਭੈਣਾਂ ਨੂੰ ਪ੍ਰਵਾਨ ਕਰਨ, ਦੇਗ ਵੰਡੀ ਜਾ ਰਹੇ ਹੈ, ਜਾ ਕੇ ਉਨੀਆਂ ਕੁ ਬੀਬੀਆਂ ਜਿੰਨੇ ਕਾ ਬਹਿੰਦੀਆਂ ਉਹ ਲੰਗਰ ਛਕ ਲੈਣ। ਆਓ ਗੁਰੂ ਪਿਆਰੋ, ਇੱਕ ਵਾਰੀ ਆਪਾਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸਾਨੂੰ ਇਹ ਫਤਿਹ ਦਿੱਤੀ, ਉਹ ਆਪਾਂ ਫਤਿਹ ਬੁਲਾਈਏ, ਸਾਂਝੀ ਕਰੋ ਸਾਡੇ ਨਿਮਾਣੇ ਜਥੇ ਦੀ। ਸਾਰੀ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੋ, ਜਥਾ ਸਾਡਾ ਤਿੰਨ ਦਾ, ਅੱਜ ਅਸੀਂ ਦੋ ਹੀ ਆ, ਪਰ ਦੋ ਹੀ ਦੇਖ ਲਿਓ ਤੁਸੀਂ ਵੀ ਮਹਾਰਾਜ ਕਿਰਪਾ।